ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਮਕਸਦ ਇਹ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਯੂਨਿਟੀ ਨੂੰ ਐਕਸਪੋਜ਼ ਕਰੀਏ, ਦਿਖਾਈਏ ਲੋਕਾਂ ਨੂੰ, ਪਰ ਦੂਜੇ ਪਾਸੇ ਸਾਡਾ ਇਹ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ ਡਿਜੀਟਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅੱਜ ਨਾ ਅੱਜ
ਹੋਏ ਪੱਤਰਕਾਰ ਏ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਜਾਣ। ਔਰ ਇਸ ਮੌਕੇ ਦੇ ਉੱਤੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰਾਂ ਨੂੰ ਜਿਹੜਾ ਆ ਅਵਾਰਡ ਦੇ ਕੇ ਜਿਹੜਾ ਆ ਸਨਮਾਨਿਤ ਵੀ ਕੀਤਾ ਜਾ ਰਿਹਾ ਆ।
ਮੈਂ ਆ ਨਹੀਂ ਕਹਿੰਦਾ ਕਿ ਇਸ ਸ਼ਹਿਰ ਦੇ ਵਿੱਚ ਜਾਂ ਇਸ punjab ਦੇ ਵਿੱਚ ਹੋਰ ਕਲੱਬ ਨਹੀਂ ਹੈਗੇ, ਕਲੱਬ ਬੜੇ ਹੈਗੇ ਨੇ।
ਡਿਜੀਟਲ ਪ੍ਰੈਸ ਕਲੱਬ ਦੀ ਹੰਗਾਮੀ ਮੀਟਿੰਗ ਲੁਧਿਆਣਾ ਦੇ ਸਰਕਟ ਹਾਊਸ ਵਿੱਚ ਹੋਈ, ਜਿਸ ਦੀ ਅਗਵਾਈ ਸਰਬਜੀਤ ਸਿੰਘ ਕੋਛੜ ਨੇ ਕੀਤੀ। ਆਉਣ ਵਾਲੀ ਤੇਰਾਂ ਜੁਲਾਈ ਨੂੰ ਵੱਡੇ ਪੱਧਰ ਤੇ ਪੱਤਰਕਾਰਾਂ ਦੀ ਸਮੱਸਿਆ ਨੂੰ ਲੈ ਕੇ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਡੀਸੀ ਲੁਧਿਆਣਾ ਸਣੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਪਹੁੰਚਣਗੇ, ਜਿਨ੍ਹਾਂ ਅੱਗੇ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆ ਬਾਰੇ ਅਫਸਰ ਸਾਹਿਬਾਨਾਂ ਨੂੰ ਜਾਣਕਾਰੀ ਦਿੱਤੀ ਜਾਵੇਗੀ ਤਾਂ ਕਿ ਉਹਨਾਂ ਸਮੱਸਿਆਵਾਂ ਦਾ ਹੱਲ ਹੋ ਸਕੇ। ਅਤੇ ਇਸ ਮੀਟਿੰਗ ਦੇ ਵਿੱਚ ਇੱਕ ਖਾਸ ਅਪੀਲ ਕੀਤੀ ਗਈ ਹੈ ਪੱਤਰਕਾਰਾਂ ਨੂੰ, ਸਮੁੱਚੀ ਪੱਤਰਕਾਰ ਭਾਈਚਾਰੇ ਨੂੰ, ਕਿ ਇੱਕ ਪਲੇਟਫਾਰਮ ਤੇ ਆ ਕੇ ਪ੍ਰੈਸ ਕਲੱਬ ਦੇ ਬਾਰੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਅੱਗੇ ਮੰਗ ਰੱਖੀ ਜਾਵੇ।
ਸਮੂਹ ਪੱਤਰਕਾਰ ਭਾਈਚਾਰੇ ਨੂੰ ਇਸ ਪ੍ਰੈਸ ਕਾਨਫਰੰਸ ਜਾਣ ਤੇ ਜੀ ਆਇਆਂ ਆਖਿਆ ਜਾਂਦਾ ਹੈ। ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ, ਉਹ ਪਿਛਲੇ ਸੱਤ ਸਾਲਾਂ ਤੋਂ ਜਿਹੜਾ ਵਾ ਅਸੀਂ ਤੇਰਾਂ ਜੁਲਾਈ ਨੂੰ ਮਨਾਉਂਦੇ ਆ ਰਹੇ ਹਾਂ। ਜਿਹੜਾ ਸਾਡਾ ਡਿਜੀਟਲ ਪ੍ਰੈਸ ਕਲੱਬ ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਅਸੀਂ ਚਾਲੂ ਕੀਤਾ ਸੀਗਾ, ਤਾਂ ਚਾਰ ਮਹੀਨੇ ਬਾਅਦ ਜਿਹੜਾ ਵਾ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੂੰ ਰਜਿਸਟਰ ਕਰਾ ਲਿਆ ਸੀ। ਤਾਂ ਉਹਦੇ ਵਿੱਚ ਕੋਰ ਕਮੇਟੀ ਸਾਡੀ ਜਿਹੜੀ ਹੈ, ਮੈਂਬਰ ਸਾਹਿਬਾਨ ਨੇ, ਤਾਂ ਉਦੋਂ ਜਿਹੜੇ ਸਾਡੇ ਮੈਂਬਰ ਸੀਗੇ, ਸਾਡੇ ਕੋਲ ਸੱਤਰ ਚੈਨਲ, ਸੱਤਰ ਪੱਤਰਕਾਰ ਸਾਡੇ ਨਾਲ ਜਿਹੜਾ ਵਾ ਉਹ ਜੁੜੇ ਹੋਏ ਸੀਗੇ। ਪਰ ਹੁਣ ਜਿਹੜਾ ਵਾ ਇੱਕ ਸੌ ਅੱਸੀ, ਨੱਬੇ, ਦੋ ਸੌ ਦੇ ਕਰੀਬ ਜਿਹੜਾ ਵਾ ਚੈਨਲ ਤੇ ਪੱਤਰਕਾਰ ਸਾਡੇ ਚੈਨਲ ਦੇ ਨਾਲ ਜਿਹੜਾ ਵਾ ਡਿਜੀਟਲ ਪ੍ਰੈਸ ਕਲੱਬ ਦੇ ਨਾਲ ਜਿਹੜਾ ਵਾ ਜੁੜ ਚੁੱਕੇ ਨੇ। ਜਿਹੜਾ ਅਸੀਂ ਡੇ ਮਨਾ ਰਹੇ ਹਾਂ, ਉਹ ਸੱਤਵਾਂ ਜਿਹੜਾ ਵਾ ਉਹਦੀ ਸ਼ਤਾਬਦੀ ਜਿਹੜੀ ਆ ਉਹ ਮਨਾ ਰਹੇ ਹਾਂ। ਨਾਲ ਉਸ ਦਿਨ ਪੱਤਰਕਾਰ ਭਾਈਚਾਰੇ ਨੂੰ, ਉਹਦੇ ਵਿੱਚ ਸਾਰੀ ਮਿਨਿਸਟਰੀ ਆਊਗੀ, ਡੀਸੀ ਸਾਹਿਬ ਨੂੰ ਇਨਵਾਈਟ ਕਰਕੇ ਆਏ ਆ, ਵੀ ਆਪਣਾ ਸਾਰੇ ਜਿਹੜੇ ਆ ਰਾਜਾ ਵੜਿੰਗ ਨੂੰ ਕਰਕੇ ਆਏ ਆ, ਬਿੱਟੂ ਜੀ ਨੂੰ ਕਰਕੇ ਆਏ ਆ, ਡੀਪੀਆਰ ਨੂੰ ਕਰਕੇ ਆਏ ਆ। ਜਿਹੜੀ ਸਰਕਾਰ ਮੌਜੂਦਾ ਹੈ ਜਾਂ ਜਿਹੜੀ ਆਉਣੀ ਆ ਜਾਂ ਜਿਹੜੇ ਸੀਨੀਅਰ ਲੋਕ ਨੇ, ਉਹਨਾਂ ਨੂੰ ਅਸੀਂ ਉਹਦੇ ਵਿੱਚ ਬੁਲਾਇਆ ਵਾ, ਤਾਂ ਕਿ ਜਿਹੜੀਆਂ ਕੁਛ ਸਾਡੀਆਂ ਮੰਗਾਂ ਨੇ, ਇੱਕ ਸਾਡੀ ਮੰਗ ਹੈ ਡਿਜੀਟਲ ਪ੍ਰੈਸ ਕਲੱਬ ਜਿਹੜਾ ਵਾ ਉਹਦੇ ਤੌਰ 'ਤੇ ਜਿਹੜਾ ਵਾ ਇੱਕ ਸਾਨੂੰ ਬੈਠਣ ਲਈ ਜਗ੍ਹਾ ਜਿਹੜੀ ਪੱਤਰਕਾਰਾਂ ਨੂੰ ਦਿੱਤੀ ਜਾਵੇ।
ਜਿਹੜੀ ਜਗ੍ਹਾ ਵਾ ਉਹਦੇ ਵਿੱਚ ਸਾਡਾ ਕੋਈ ਇਹ ਨਹੀਂ ਵੀ ਡਿਜੀਟਲ ਨੇ, ਜਿਹੜਾ ਵੀ ਪੱਤਰਕਾਰ ਸਾਡੇ ਨਾਲ ਜੁੜਨਾ ਚਾਹੁੰਦਾ ਵਾ ਉਹ ਜੁੜ ਸਕਦਾ ਵਾ। ਇੱਕ ਬੈਠਣ ਲਈ ਜਿਹੜਾ ਵਾ ਅਸੀਂ ਜਗ੍ਹਾ ਮੰਗਦੇ ਪਏ ਹਾਂ ਸਰਕਾਰ ਤੋਂ। ਉਹਦੇ ਨਾਲ ਨਾਲ ਜਿਹੜਾ ਕੁਝ ਸੇਵਾਵਾਂ ਅਸੀਂ ਡਿਜੀਟਲ ਪ੍ਰੈਸ ਕਲੱਬ ਵੱਲੋਂ ਆਪਣੇ ਵੱਲੋਂ ਦੇ ਰਹੇ ਹਾਂ, ਉਹਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਜਿਹੜਾ ਵਾ ਅਸੀਂ ਇੰਸ਼ੋਰੈਂਸ ਕਰ ਰਹੇ ਹਾਂ। ਐਕਸੀਡੈਂਟ ਇੰਸ਼ੋਰੈਂਸ ਦਸ ਲੱਖ ਦੀ ਜਿਹੜੀ ਆ ਉਹ ਇੰਸ਼ੋਰੈਂਸ ਕੀਤੀ ਜਾਊਗੀ। ਖੁਦਾ ਨਾ ਖਾਸਤਾ ਜੇ ਕਿਸੇ ਮਾ ਰੱਬ ਨਾ ਕਰੇ ਕਿਸੇ ਨੂੰ ਲੋੜ ਪੈਂਦੀ ਆ, ਤਾਂ ਮੈਂ ਆਪਣੇ ਵੱਲੋਂ ਅਤੇ ਆਪਣੇ ਡਿਜੀਟਲ ਪ੍ਰੈਸ ਕਲੱਬ ਵੱਲੋਂ ਸਾਰੇ ਸਾਥੀ ਮਿਲ ਕੇ ਉਸ ਪੱਤਰਕਾਰ ਭਾਈਚਾਰੇ ਦੇ ਪਰਿਵਾਰ ਦੀ ਜਿਹੜੀ ਆ ਅਸੀਂ ਮਦਦ ਵੀ ਕਰਾਂਗੇ।
ਕਿਹੜੀ ਜਗ੍ਹਾ?
ਇਹ ਹੋਟਲ ਬੈਲਾ ਕੋਸਟਾ, ਪੱਖੋਵਾਲ ਰੋਡ 'ਤੇ ਜਿਹੜਾ ਹੈਗਾ ਵਾ, ਉਹਦੀ ਲੋਕੇਸ਼ਨ ਪਾ ਦਿੱਤੀ ਜਾਊਗੀ। ਹੋਟਲ ਆਕਾਸ਼ ਦੇ ਨਾਲ ਬਿਲਕੁਲ ਨਵਾਂ ਖੁੱਲ੍ਹਿਆ ਹੋਟਲ ਬੈਲਾ ਕੋਸਟਾ। ਤੇਰ੍ਹਾਂ ਜੁਲਾਈ ਦਿਨ ਐਤਵਾਰ ਨੂੰ ਸਾਢੇ ਗਿਆਰਾਂ ਵਜੇ ਦਾ ਜਿਹੜਾ ਟਾਈਮ ਰੱਖਿਆ ਵਾ, ਸਾਢੇ ਗਿਆਰਾਂ ਵਜੇ ਵਜੇ ਜਿਹੜਾ ਵਾ ਪ੍ਰੈਸ ਕਾਨਫਰੰਸ ਜਿਹੜਾ ਵਾ ਪ੍ਰੋਗਰਾਮ ਸ਼ੁਰੂ ਹੋ ਜਾਏਗਾ। ਜਿਹੜੇ ਅਵਾਰਡ ਜਿਹੜੇ ਪੱਤਰਕਾਰ ਭਾਈਚਾਰਾ ਪਿਛਲੇ ਲੰਬੇ ਸਮੇਂ ਤੋਂ ਜਿੱਦਾਂ ਪੱਤਰਕਾਰੀ 'ਤੇ ਸੇਵਾਵਾਂ ਨਿਭਾ ਰਹੇ ਨੇ, ਚੈਨਲ ਦੇ ਤੌਰ 'ਤੇ ਸੇਵਾਵਾਂ ਨਿਭਾ ਰਹੇ ਨੇ, ਤਾਂ ਉਹਨਾਂ ਸਾਰੇ ਅਦਾਰਿਆਂ ਨੂੰ, ਉਹਨਾਂ ਸਾਰੇ ਪੱਤਰਕਾਰਾਂ ਨੂੰ ਜਿਹੜਾ ਅਵਾਰਡ ਦਿੱਤਾ ਜਾਊਗਾ। ਨਾਲ ਉਹਨਾਂ ਨੂੰ ਜਿਹੜਾ ਵਾ ਇੱਕ ਪ੍ਰੈਸ ਕਲੱਬ ਦਾ ਕਾਰਡ ਵੀ ਦਿੱਤਾ ਜਾਊਗਾ। ਜਿਹੜਾ ਕਾਰਡ ਹੈ ਉਹ ਸਰਕਾਰੀ ਤੌਰ 'ਤੇ ਕੋਸ਼ਿਸ਼ ਕਰਾਂਗੇ ਡੀ ਪੀ ਆਰ ਓ ਸਾਹਿਬ ਕੋਲੋਂ ਦਵਾਇਆ ਜਾਵੇ।
ਡਿਜੀਟਲ ਪ੍ਰੈਸ ਡੇ, ਜੋ ਕਿ ਤੇਰਾਂ ਜੁਲਾਈ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਤੇਰਾਂ ਜੁਲਾਈ ਨੂੰ ਮਨਾਇਆ ਜਾ ਰਿਹਾ ਆ ਔਰ ਹਰ ਸਾਲ ਜਿਹੜਾ ਆ ਡਿਜੀਟਲ ਪ੍ਰੈਸ ਕਲੱਬ ਜਿਹੜਾ ਆ ਇਹ ਦਿਨ ਨੂੰ ਮਨਾ ਰਿਹਾ ਆ। ਇਸ ਦਿਨ ਦਾ ਮਕਸਦ ਹੈ ਕਿ ਜਿਹੜੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰ ਏ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਜਾਣ ਔਰ ਇਸ ਮੌਕੇ ਦੇ ਉੱਤੇ ਡਿਜੀਟਲ ਨਾਲ ਜੁੜੇ ਹੋਏ ਪੱਤਰਕਾਰਾਂ ਨੂੰ ਜਿਹੜਾ ਆ ਅਵਾਰਡ ਦੇ ਕੇ ਜਿਹੜਾ ਆ ਸਨਮਾਨਿਤ ਵੀ ਕੀਤਾ ਜਾ ਰਿਹਾ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਲੱਬ ਨਾਲ ਜੁੜੇ ਨੇ ਤਾਂ ਜਾਂ ਪੱਤਰਕਾਰਤਾ ਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਨੇ ਟੀਚਿਆਂ ਨੂੰ ਪ੍ਰਾਪਤ ਕੀਤੇ ਪੱਤਰਕਾਰਾਂ ਨੂੰ ਜਿਹੜਾ ਆ ਉਸ ਦਿਨ ਅਵਾਰਡ ਦਿੱਤੇ ਜਾਣਗੇ, ਨਾਲ I card ਦਿੱਤਾ ਜਾਏਗਾ ਔਰ ਨਾਲ ਦੀ ਨਾਲ ਜਿਹੜਾ ਆ ਪੱਤਰਕਾਰਾਂ ਦੀ ਜਿਹੜੀ ਹੈ ਇਸ ਦਿਨ ਦੇ ਉੱਤੇ ਇੰਸ਼ੋਰੈਂਸ ਕੀਤੀ ਜਾਏਗੀ। ਸੋ ਤੁਹਾਨੂੰ ਸਾਰਿਆਂ ਨੂੰ ਜਿਹੜਾ ਆ ਖੁੱਲ੍ਹਾ ਸੱਦਾ ਆ, ਜੇ ਤੁਸੀਂ ਪੱਤਰਕਾਰ ਹੋ ਤਾਂ ਇਸ ਪ੍ਰੋਗਰਾਮ ਦਾ ਹਿੱਸਾ ਬਣ ਕੇ ਤੁਸੀਂ ਵੀ ਜਿਹੜੀ ਆ ਸ਼ੋਭਾ ਵਧਾ ਸਕਦੇ ਹੋ।
ਦੇ ਹੈਗੇ ਨੇ। ਤਿੰਨ ਅਸੀਂ ਪ੍ਰੈਸ ਕਾਨਫਰੰਸ ਕਰ ਇਹ ਐਲਾਨ ਕਰ ਰਹੇ ਹਾਂ ਕਿ ਤੇਰਾਂ ਤਰੀਕ ਨੂੰ ਜਿਹੜਾ ਵਾ ਇੱਕ ਅਸੀਂ ਜਿਹੜਾ ਵਾ ਪਿਛਲੇ ਸੱਤ ਸਾਲ ਤੋਂ ਲਗਾਤਾਰ ਇੱਕ ਦਿਵਸ ਮਨਾ ਰਹੇ ਸੀਗੇ, ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ ਉਹ ਅਸੀਂ ਮਨਾ ਰਹੇ ਸੀਗੇ, ਤੇ ਉਸ ਦਾ ਹੁਣ ਇੱਕ ਵੱਡੇ ਪੱਧਰ ਉੱਤੇ ਇੱਕ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ ਤੇਰਾਂ ਤਰੀਕ ਨੂੰ। ਤਾਂ ਉਸ ਦੇ ਲਈ ਅਸੀਂ ਸੱਦਾ ਦੇ ਰਹੇ ਹਾਂ ਤਮਾਮ ਉਹਨਾਂ ਲੋਕਾਂ ਨੂੰ ਜਿਹੜੇ ਇਸ ਮੀਡੀਆ ਦੇ ਨਾਲ ਜੁੜੇ ਹੋਏ ਨੇ, ਮੀਡੀਆ ਅਦਾਰਿਆਂ ਨਾਲ ਜੁੜੇ ਹੋਏ ਨੇ, ਉਹ ਤਮਾਮ ਲੋਕ ਜਿਹੜੇ ਨੇ ਉਹ ਇਸ ਪ੍ਰੋਗਰਾਮ 'ਚ ਆਉਣ, ਤਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਇੱਕ ਵੱਡੇ ਪੱਧਰ 'ਤੇ ਲੈ ਕੇ ਜਾ ਸਕੀਏ ਔਰ ਸਰਕਾਰਾਂ ਤੱਕ, ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਤੱਕ ਇੱਕ ਮੈਸੇਜ ਦੇ ਸਕੀਏ ਕਿ ਅਸੀਂ ਸਾਰੇ ਇੱਕ ਹਾਂ। ਪਰ ਦੂਜੇ ਪਾਸੇ ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਇੱਕੋ ਇੱਕ ਮਕਸਦ ਇਹ ਤਾਂ ਹੈ ਹੀ ਹੈ ਕਿ ਅਸੀਂ ਆਪਣੀ ਇੱਕ ਯੂਨਿਟੀ ਨੂੰ ਐਕਸਪੋਜ਼ ਕਰੀਏ, ਦਿਖਾਈਏ ਲੋਕਾਂ ਨੂੰ। ਪਰ ਦੂਜੇ ਪਾਸੇ ਸਾਡਾ ਇਹ ਇਹ ਵੀ ਮਕਸਦ ਹੈ ਕਿ ਜਿਹੜੇ ਭਰਾ ਸਾਡੇ ਹੈਗੇ ਨੇ, ਡਿਜੀਟਲ ਮੀਡੀਆ ਨਾਲ ਜੁੜੇ ਹੋਏ ਨੇ ਜਾਂ ਮੀਡੀਆ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅੱਜ ਨਾ ਅੱਜ ਕੱਲ੍ਹ ਬੜਾ ਪ੍ਰਤਾੜਿਤ ਕੀਤਾ ਜਾਂਦਾ ਵਾ। ਉਹਨਾਂ ਨੂੰ ਮੀਡੀਆ ਨੂੰ ਹਰ ਜਗ੍ਹਾ ਦੇ ਉੱਤੇ ਹਰ ਕੋਈ ਸ਼ਖਸ ਜਿਹੜਾ ਵਾ ਤੂੰ ਤੜਕ ਕਰਕੇ ਬੁਲਾਉਂਦਾ ਵਾ, ਜਦਕਿ ਮੀਡੀਆ ਪਰਸਨ ਜਿਹੜਾ ਹੁੰਦਾ ਵਾ ਉਹ ਇਸ ਜਿਹੜਾ ਵਾ ਸਮੁਦਾਇ ਦਾ, ਇਸ ਲੋਕਾਂ ਦਾ, ਇਸ ਇਸ ਵਰਲਡ ਦਾ ਇੱਕ ਉਹ ਪਿੱਲਰ ਹੈ ਜਿਸ ਨੂੰ ਚੌਥਾ ਪਿੱਲਰ ਕਿਹਾ ਜਾਂਦਾ ਵਾ। ਇਸ ਕਰਕੇ ਸੰਵਿਧਾਨ ਦੇ ਚੌਥੇ ਪਿੱਲਰ ਨੂੰ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਜ਼ਰੂਰਤ ਹੈ। ਅਸੀਂ ਸਾਰੇ ਜਿੰਨੀ ਦੇਰ ਇੱਕ ਨਹੀਂ ਹੋਵਾਂਗੇ ਤਾਂ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਹੱਕ ਨੂੰ ਨਹੀਂ ਲੈ ਸਕਦੇ ਆ। ਇਸ ਕਰਕੇ ਸਾਨੂੰ ਆਪਣੇ ਹੱਕ ਲੈਣ ਵਾਸਤੇ ਸਾਨੂੰ ਇੱਕ ਹੋਣ ਦੀ ਜ਼ਰੂਰਤ ਹੈ। ਬਿਲਕੁਲ, ਮੈਂ ਆ ਨਹੀਂ ਕਹਿੰਦਾ ਕਿ ਇਸ ਸ਼ਹਿਰ ਦੇ ਵਿੱਚ ਜਾਂ ਇਸ punjab ਦੇ ਵਿੱਚ ਹੋਰ ਕਲੱਬ ਨਹੀਂ ਹੈਗੇ, ਕਲੱਬ ਬੜੇ ਹੈਗੇ ਨੇ। ਅਸੀਂ ਉਹਨਾਂ ਸਾਰੇ ਕਲੱਬਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਪ੍ਰੈਜ਼ੀਡੈਂਟ ਹੈਗੇ ਨੇ, ਚੇਅਰਮੈਨ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਰਾਬਤਾ ਕਰ ਰਹੇ ਹਾਂ ਕਿ ਅਸੀਂ ਸਾਰੇ ਇੱਕ ਹੋ ਜਾਈਏ, ਕਿਉਂਕਿ ਇੱਕ ਪਲੇਟਫਾਰਮ 'ਤੇ ਆਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ। ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਅਸੀਂ ਕੋਈ ਨਜ਼ਰਅੰਦਾਜ਼ ਨਹੀਂ ਕਰ ਰਹੇ ਹਾਂ, ਉਹਨਾਂ ਨੂੰ ਇਹ ਨਹੀਂ ਕਹਿ ਰਹੇ ਹਾਂ ਕਿ ਸਾਡਾ ਕਲੱਬ ਵੱਡਾ ਵਾ, ਉਹਨਾਂ ਦਾ ਕਲੱਬ ਛੋਟਾ ਵਾ। ਅਸੀਂ ਸਾਰੇ ਇੱਕ ਹੈ, ਕਿਉਂਕਿ ਅਸੀਂ ਇੱਕ ਹੋਵਾਂਗੇ ਤਾਂ ਹੀ ਅਸੀਂ ਕੁਝ ਕਰ ਪਾਵਾਂਗੇ। ਤਾਂ ਇਸ ਕਰਕੇ ਭਰਾਓ ਸਾਰੇ ਆਓ, ਆਪਾਂ ਇੱਕ ਹੋਈਏ ਔਰ ਜਿਹੜੀ ਸਾਡੀ ਹੱਕ ਹੈਗੇ ਨੇ ਉਹ ਅਸੀਂ ਲਈਏ। ਬਿਲਕੁਲ, ਮੈਂ ਬਾਰ-ਬਾਰ ਇੱਕੋ ਹੀ ਚੀਜ਼ ਸਾਰਿਆਂ ਨੂੰ ਅਪੀਲ ਕਰਨਾ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਕਿ ਆਓ ਆਪਾਂ ਇਕੱਠੇ ਹੋਈਏ, ਕਿਉਂਕਿ ਇਸ ਜਿਹੜਾ ਡੇ ਨੂੰ ਅਸੀਂ ਜਦ ਮਨਾਵਾਂਗੇ ਤਾਂ ਉੱਥੇ ਸਿਰਫ ਸਾਡੇ ਪਰਿਵਾਰ ਦੇ ਲੋਕ ਨਹੀਂ ਹੋਣਗੇ, ਉੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਹੋਣਗੇ, ਉੱਥੇ ਜਿਹੜੇ ਹੋਰ ਨੁਮਾਇੰਦੇ ਹੈਗੇ ਨੇ ਉਹ ਵੀ ਹੋਣਗੇ, ਲੀਡਰ ਸਾਹਿਬਾਨ ਵੀ ਆਉਣਗੇ। ਤਾਂ ਉਹਨਾਂ ਸਾਰਿਆਂ ਨੂੰ ਜਦ ਤੱਕ ਅਸੀਂ ਆਪਣੀ ਯੂਨਿਟੀ ਨਹੀਂ ਦਿਖਾਵਾਂਗੇ ਤਦ ਤੱਕ ਉਹਨਾਂ ਨੂੰ ਆਪਾਂ ਆਪਣੇ ਹੱਕ ਉਹਨਾਂ ਤੋਂ ਨਹੀਂ ਲੈ ਪਾਵਾਂਗੇ। ਤੇ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਇੱਕ ਹੋਈਏ। ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੀ ਆਵਾਜ਼ ਜਿਹੜੇ ਵੀ ਆਪਣੇ ਪੱਤਰਕਾਰ ਭਰਾਵਾਂ ਤੱਕ ਪਹੁੰਚ ਰਹੀ ਹੈ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਉਣ। ਅਸੀਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਕਿ ਕਈ ਪੱਤਰਕਾਰ ਭਰਾਵਾਂ ਤੱਕ ਅਸੀਂ ਆਪਣੇ ਆਪ ਨੂੰ ਜਿਹੜੀ ਹੈ ਪਹੁੰਚ ਨਹੀਂ ਕਰ ਪਾ ਰਹੇ ਹਾਂ। ਤਾਂ ਇਸ ਕਰਕੇ ਜਿਹੜੇ ਸਾਨੂੰ ਸੁਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਉਹ ਸਾਰੇ ਦੇ ਸਾਰੇ ਇਸ ਪ੍ਰੋਗਰਾਮ 'ਚ ਆਉਣ। ਬੇਸ਼ੱਕ ਉਹ ਸਿਰਫ ਲੁਧਿਆਣੇ ਦੇ ਨਹੀਂ, punjab ਦੇ ਕਿਸੇ ਵੀ ਕੋਨੇ ਤੋਂ ਆ ਸਕਦੇ ਨੇ, ਮੋਸਟ welcome ਹੈ ਉਹਨਾਂ ਦਾ। ਔਰ ਕਿਉਂਕਿ ਇਹ ਜਿਹੜਾ ਕਲੱਬ ਹੈਗਾ ਵਾ ਸਿਰਫ ਲੁਧਿਆਣੇ ਦਾ ਨਹੀਂ, ਪੂਰੇ punjab ਦਾ ਅਸੀਂ ਬਣਾਉਣ ਜਾ ਰਹੇ ਹਾਂ, ਪੂਰੇ punjab ਦੀ ਯੂਨਿਟੀ ਅਸੀਂ ਦਿਖਾਉਣ ਜਾ ਰਹੇ ਹਾਂ। ਤੇ ਇਸ ਕਰਕੇ ਹਰੇਕ ਨੂੰ ਅਸੀਂ ਜਿਹੜਾ ਵਾ ਸੱਦਾ ਪੱਤਰ ਦਿੰਦੇ ਹਾਂ, ਖੁੱਲ੍ਹਾ ਸੱਦਾ ਪੱਤਰ ਦਿੰਦੇ ਹਾਂ ਕਿ ਆਓ ਅਸੀਂ ਮਿਲ ਕੇ ਇੱਕ ਜਿਹੜੀ ਯੂਨਿਟੀ ਨੂੰ ਦਿਖਾਈਏ, ਦਰਸਾਈਏ, ਤਾਂ ਕਿ ਅਸੀਂ ਆਪਣੇ ਹੱਕ ਲੈ ਸਕੀਏ।
ਜੇ ਇਹਦੇ 'ਚ ਮੈਂਬਰ ਬਣਨਾ ਹੋਵੇ, ਉਹਦੇ ਵਿੱਚ ਮੀਡੀਆ
ਬਿਲਕੁਲ, ਜੇ ਅਗਰ ਤੁਸੀਂ ਸਾਡੇ ਇਸ ਕਲੱਬ ਦੇ ਜਿਹੜੇ ਮੈਂਬਰ ਬਣਨਾ ਚਾਹੁੰਦੇ ਹੋ ਤਾਂ ਜਿਹੜੇ ਇਹ ਅਸੀਂ ਕ੍ਰਾਈਟੀਰੀਆ ਰੱਖਿਆ ਗਿਆ ਵਾ, ਅਸੀਂ ਉਹਨਾਂ ਉਹ ਕ੍ਰਾਈਟੀਰੀਆ ਨੂੰ ਅਸੀਂ ਜਿਹੜਾ ਫੁੱਲਫਿਲ ਕਰੋ ਤੁਸੀਂ ਤੇ ਤੁਸੀਂ ਇਸ ਦੇ ਮੈਂਬਰ ਬਣ ਸਕਦੇ ਹੋ। ਔਰ ਇਹਦੇ ਵਾਸਤੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਬਾਰ-ਬਾਰ ਕਹਿ ਦੇਣਾ ਚਾਹੁੰਦਾ ਮੈਂ ਕਿ ਸਾਡੇ ਕਲੱਬ ਦਾ ਮੈਂਬਰ ਬਣਨ ਵਾਸਤੇ ਕਿਸੇ ਵੀ ਸਰਕਾਰੀ ਯੈਲੋ ਕਾਰਡ ਜਾਂ ਐਕਰੈਡੀਟੇਸ਼ਨ ਕਾਰਡ ਜਾਂ ਕਿਸੇ ਵੀ ਕਾਰਡ ਦੀ ਜ਼ਰੂਰਤ ਨਹੀਂ ਹੈ। ਤੁਸੀਂ ਪ੍ਰੈਸ ਰਿਪੋਰਟਰ ਹੋਣੇ ਚਾਹੀਦੇ ਹੋ, ਤੁਸੀਂ ਪੜ੍ਹੇ।
ਧੰਨਵਾਦ।